ਬਾਈ, ਆਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਵੀਡੀਓ ਬਹੁਤ ਹੀ ਜ਼ਿਆਦਾ ਰੂਹ ਕੰਬਾਉਣ ਵਾਲੀ ਵੀਡੀਓ ਆ। ਇੱਕ ਕੁੜੀ ਨੂੰ, ਇੱਕ ਪੰਜਾਬੀ ਕੁੜੀ ਨੂੰ ਇੱਕ ਗੋਰਾ ਡਰੱਗੀ ਮੋਲੈਸਟ ਕਰ ਰਿਹਾ ਹੈ, ਇੱਕ ਤਰ੍ਹਾਂ ਦਾ ਉਹਦੇ ਤੇ ਹਮਲਾ ਕਰ ਰਿਹਾ ਹੈ ਤੇ ਲੋਕ ਖੜ੍ਹੇ ਹੋ ਕੇ ਦੇਖ ਰਹੇ ਨੇ। ਸੋ ਬੇਨਤੀ ਆ ਸਟੂਡੈਂਟਸ ਨੂੰ ਖਾਸ ਕਰਕੇ, ਜੋ ਵੀ ਰਹਿੰਦੇ ਨੇ ਦੂਜੇ ਮੁਲਕਾਂ ਦੇ ਵਿੱਚ, Canada, ਅਮਰੀਕਾ 'ਚ, ਨਿਊਜ਼ੀਲੈਂਡ 'ਚ, ਜਿੱਥੇ ਵੀ ਰਹਿੰਦੇ ਨੇ, ਆਪਣੀ ਸੇਫਟੀ ਦਾ ਧਿਆਨ ਆਪ ਰੱਖਿਆ ਕਰੋ ਤੇ ਇਹੋ ਜਿਹੇ ਬੰਦਿਆਂ ਤੋਂ ਦੂਰ ਰਿਹਾ ਕਰੋ। ਜੇ ਤੁਹਾਨੂੰ ਲੱਗਦਾ ਹੈ ਵੀ ਹਾਂ ਤੁਹਾਨੂੰ ਕੋਈ ਖਤਰਾ ਹੈ, ਤੇ ਨਾਲ ਦੀ ਨਾਲ 911 ਤੇ ਕਾਲ ਕਰ ਦਿਆ ਕਰੋ, ਕਿਉਂਕਿ ਦੇਖੋ ਜੇ ਇਹਨੂੰ ਹੁਣ ਕੋਈ ਆਪਣਾ ਪੰਜਾਬੀ ਮੁੰਡਾ ਜਾਂ ਆਪਣਾ ਕੋਈ ਹੈ ਨਾ ਭਾਈ ਇਹਨੂੰ ਰੋਕਣ ਦੀ ਕੋਸ਼ਿਸ਼ ਕਰੂਗਾ ਤੇ ਥੱਪੜ ਮਾਰੂਗਾ ਜਾਂ ਮੁੱਕਾ ਮਾਰੂਗਾ, ਕੁਛ ਕਰੂਗਾ, ਤੇ ਪੁਲਿਸ ਵਾਲਿਆਂ ਨੇ ਆ ਕੇ ਉਲਟਾ ਉਹਨਾਂ ਨੂੰ ਹੀ ਫੜਨਾ, ਉਹਨਾਂ ਨੂੰ ਹੀ ਕਹਿਣਗੇ ਵੀ ਤੁਸੀਂ ਉਹਨੂੰ ਫਿਜ਼ੀਕਲੀ ਉਹ 'ਤੇ ਅਟੈਕ ਕਿਉਂ ਕੀਤਾ, ਹੈ ਨਾ। ਤੇ ਆਪਣੀ ਮੰਨੋ ਚਾਹੇ ਨਾ ਮੰਨੋ, ਆਪਣੀ ਸੁਣਵਾਈ ਥੋੜ੍ਹੀ ਜਿਹੀ ਘੱਟ ਆ ਬੇਗਾਨੇ ਮੁਲਕਾਂ ਦੇ ਵਿੱਚ, ਤਾਂ ਕਰਕੇ ਇਕੱਲੇ ਨਾ ਜਾਇਆ ਕਰੋ ਤੇ ਜੇ ਜਾਂਦੇ ਹੋ ਤਾਂ ਇਹੋ ਜਿਹੇ ਬੰਦਿਆਂ ਤੋਂ ਦੂਰ ਹੀ ਰਿਹਾ ਕਰੋ। ਜੇ ਤੁਹਾਨੂੰ ਲੱਗਦਾ ਵੀ ਕੋਈ ਇਹੋ ਜਿਹਾ ਬੰਦਾ ਜਿਹੜਾ ਹਰਕਤ ਕਰੂਗਾ ਆ ਰਿਹਾ ਹੈ, ਤੇ ਆਪਣਾ ਸਾਈਡ 'ਤੇ ਹੋ ਜਾਇਆ ਕਰੋ। ਉਮੀਦ ਰੱਖਿਆ ਕਰੋ ਵੀ ਤੁਸੀਂ ਉਹਦੇ ਸਾਹਮਣੇ ਨਾ ਆਓ, ਕਿਉਂਕਿ ਦੇਖੋ ਇਹੋ ਜਿਹੇ ਭਰੇ ਪਏ ਨੇ ਹੁਣ ਇੱਥੇ ਡਰੱਗੀ, ਤੁਹਾਨੂੰ ਪਤਾ ਹੀ ਆ ਸਾਰੇ ਪਾਸੇ। ਤੇ ਹੁਣ ਉਮੀਦ ਕਰਦੇ ਆ ਕਿ ਪੁਲਿਸ ਆ ਜਿਹੜੀ ਇਹਦੇ 'ਤੇ ਕਾਰਵਾਈ ਕਰੂਗੀ ਬੰਦੇ ਦੇ ਉੱਤੇ, ਕਿਉਂਕਿ ਵੀਡੀਓ ਤਾਂ ਪੁਲਿਸ ਤੱਕ ਪਹੁੰਚ ਹੀ ਜਾਂਦੀ ਹੈ ਜਿਵੇਂ ਤਿਵੇਂ ਕਰਕੇ। ਸੋ ਆਪਣਾ ਵੱਧ ਤੋਂ ਵੱਧ ਧਿਆਨ ਰੱਖਿਆ ਕਰੋ, ਅੱਗੇ ਤੋਂ ਆਹੀ ਆ ਤੁਹਾਡੇ ਵਾਸਤੇ।